Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਦੀਪਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਡਰੱਗ ਇੰਸਪੈਕਟਰ ਦੇ ਕੋਲੋਂ 6 ਕਰੋੜ ਰੁਪਇਆ ਮਿਲਿਆ। ਜੀ ਹਾਂ, ਦੱਸ ਦੇ ਕਿ ਵੱਖ-ਵੱਖ ਬੈਂਕ ਅਕਾਊਂਟਸ ਦੇ ਵਿੱਚ ਪੰਜਾਬ ਦੇ ਡਰੱਗ ਇੰਸਪੈਕਟਰ ਦੇ 6 ਪੁਆਇੰਟ ਦੱਸ ਦੇ ਕਿ 6 ਕਰੋੜ 69 ਲੱਖ ਰੁਪਇਆ ਜਿਹੜਾ ਹੈਗਾ ਮਿਲਿਆ ਤੇ ਨਾਲ ਹੀ ਤੁਹਾਨੂੰ ਦੱਸ ਦੇ ਕਿ ਨਕਦੀ ਬਰਾਮਦ ਹੋਈ ਹੈ, ਕਈ ਲੱਖਾਂ ਦੀ ਨਕਦੀ ਬਰਾਮਦ ਹੋਈ ਹੈ। ਕਿਹਾ ਜਾ ਰਿਹਾ 7 ਤੋਂ 8 ਲੱਖ ਰੁਪਏ ਦੀ ਨਕਦੀ ਬਰਾਮਦ ਹੋਈ ਹੈ, ਨੋਟਾਂ ਦੇ ਢੇਰ ਲੱਗੇ ਹੋਏ ਮਿਲੇ ਨੇ। ਪੰਜਾਬ ਦੇ ਡਰੱਗ ਇੰਸਪੈਕਟਰ ਦੇ ਨਸ਼ਾ ਤਸਕਰਾਂ ਦੇ ਨਾਲ ਲਿੰਕ ਸੀ। ਜੀ ਹਾਂ, ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਾਸੇ ਨਸ਼ੇ ਦੇ ਨਾਲ ਪੰਜਾਬ ਜਿਹੜਾ ਕੰਗਾਲ ਹੁੰਦਾ ਜਾ ਰਿਹਾ, ਲਗਾਤਾਰ ਪੰਜਾਬ ਦੀ ਨੌਜਵਾਨੀ ਮਰ ਰਹੀ ਹੈ ਇੰਜੈਕਸ਼ਨ ਲਾ ਕੇ, ਟੀਕੇ ਲਾ ਕੇ, ਉੱਥੇ ਪੰਜਾਬ ਦਾ ਡਰੱਗ ਇੰਸਪੈਕਟਰ ਜਿਹਨੇ ਕੰਟਰੋਲ ਕਰਨਾ ਹੁੰਦਾ ਹੈ ਡਰੱਗ ਨੂੰ, ਜਦੋਂ ਜ਼ਿਲ੍ਹੇ ਦੇ ਵਿੱਚ ਇੱਕ ਡਰੱਗ ਇੰਸਪੈਕਟਰ ਲੱਗਦਾ ਹੈ ਤਾਂ ਉਸ ਦੇ ਉੱਪਰ ਸਭ ਤੋਂ ਵੱਡੀ ਰਿਸਪੌਂਸਿਬਿਲਟੀ ਹੁੰਦੀ ਆ ਔਰ ਉਸਨੇ ਹੀ ਜਿਹੜਾ ਜ਼ਿਲ੍ਹੇ ਦੇ ਵਿੱਚ ਸਾਰਾ ਮੈਡੀਕਲ ਨਸ਼ਾ ਹੋਵੇ ਜਾਂ ਫਿਰ ਦੂਜੇ ਪਾਸੇ ਕਹੀਏ ਕੈਮਿਸਟ ਦੇ ਉੱਪਰ ਜਿਹੜੀ ਦਵਾਈ ਆਉਂਦੀ ਹੈ, ਸਾਰਾ ਰਿਕਾਰਡ ਉਸਨੇ ਸਾਂਭਣਾ ਹੁੰਦਾ ਤੇ ਜੋ ਜੋ ਗੱਲਾਂ ਜਿਹੜਾ ਜੇ ਕੋਈ ਨਸ਼ੇ ਦਾ ਮਾਮਲਾ ਆਉਂਦਾ ਤਾਂ ਡਰੱਗ ਇੰਸਪੈਕਟਰ ਦੀ ਜਵਾਬਦੇਹੀ ਹੁੰਦੀ ਹੈ। ਪਰ ਉੱਥੇ ਜਦੋਂ ਡਰੱਗ ਇੰਸਪੈਕਟਰ ਹੀ ਨਸ਼ਾ ਤਸਕਰਾਂ ਦੇ ਨਾਲ ਮਿਲ ਜਾਣ ਤਾਂ ਫਿਰ ਕੀ ਹੋਊਗਾ? ਫਿਰ ਜਿਹੜੇ ਹੈ ਨੌਜਵਾਨੀ ਮਰੂਗੀ ਇੰਜੈਕਸ਼ਨ ਲਾ ਲਾ ਕੇ, ਚਿੱਟਾ ਲਾ ਲਾ ਕੇ, ਕਿਉਂਕਿ ਉਹਨਾਂ ਨੂੰ ਸਾਂਭਣ ਵਾਲੇ, ਉਹਨਾਂ ਨੂੰ ਰੋਕਣ ਵਾਲੇ ਤਾਂ ਖੁਦ ਨਸ਼ਾ ਤਸਕਰਾਂ ਦੇ ਨਾਲ ਰਲੇ ਹੋਏ ਸੀ। ਤਾਂ ਪੰਜਾਬ ਪੁਲਿਸ ਨੇ, ਐਸਟੀਐਫ ਨੇ ਤਾਂ ਦੱਸ ਦਈਏ ਕਿ ਸਪੈਸ਼ਲ ਟਾਸਕ ਫੋਰਸ ਜਿਹੜੀ ਡੀਲ ਕਰਦੀ ਹੈ ਨਾਰਕੋਟਿਕ ਦੇ ਵਿੱਚ, ਨਸ਼ਿਆਂ ਦੇ ਮਾਮਲਿਆਂ ਦੇ ਵਿੱਚ, ਡਰੱਗ ਦੇ ਮਾਮਲਿਆਂ ਵਿੱਚ, ਉਹਨਾਂ ਨੇ ਵੱਡਾ ਪਰਦਾ ਫਾਸ਼ ਕੀਤਾ ਹੈ। ਤਾਂ ਦੱਸ ਦਈਏ ਕਿ 24 ਬੈਂਕ ਅਕਾਊਂਟ ਸੀ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, 10 ਨਹੀਂ, 24 ਬੈਂਕ ਅਕਾਊਂਟ ਸੀ ਇਸ ਡਰੱਗ ਇੰਸਪੈਕਟਰ ਦੇ। ਔਰ ਇਸ ਦੇ ਦੱਸ ਦਈਏ ਕਿ 24 ਬੈਂਕ ਅਕਾਊਂਟ ਦੇ ਵਿੱਚ 6 ਕਰੋੜ 69 ਲੱਖ ਰੁਪਇਆ ਮਿਲਿਆ ਤੇ ਨਾਲ ਹੀ 7 ਤੋਂ 8 ਲੱਖ ਰੁਪਏ ਦੀ ਨਕਦੀ ਜਿਹੜੀ ਹੈ ਉਹ ਵੀ ਬਰਾਮਦ ਹੋਈ ਆ। ਤਸਵੀਰਾਂ ਦੇ ਵਿੱਚ ਨੋਟਾਂ ਦੀਆਂ ਗੁੱਟੀਆਂ ਦੇਖ ਸਕਦੇ ਹੋ, ਨੋਟਾਂ ਦੇ ਢੇਰ ਲੱਗੇ ਦੇਖ ਸਕਦੇ ਹੋ, ਲੱਖਾਂ ਦੀ ਨਕਦੀ ਬਰਾਮਦ ਹੋਈ ਹੈ। ਤਾਂ ਦੱਸ ਦਈਏ ਕਿ ਲਗਾਤਾਰ ਇਸ ਦੇ ਟਿਕਾਣਿਆਂ ਦੇ ਉੱਪਰ ਰੇਡ ਕੀਤੀ ਗਈ, ਕਿਹਾ ਜਾਂਦਾ 6 ਟਿਕਾਣਿਆਂ ਦੇ ਉੱਪਰ ਰੇਡ ਕੀਤੀ ਗਈ। ਸਪੈਸ਼ਲ ਟਾਸਕ ਫੋਰਸ ਦੀਆਂ ਟੀਮਾਂ ਪਹੁੰਚਦੀਆਂ। ਸ਼ੀਸ਼ਨ ਮਿੱਤਲ ਡਰੱਗ ਇੰਸਪੈਕਟਰ, ਜਿਸ ਦਾ ਨਾਂ ਹੈ ਸ਼ੀਸ਼ਨ ਮਿੱਤਲ, ਜਦੋਂ ਪਹਿਲਾਂ ਫਾਜ਼ਿਲਕਾ ਦੇ ਵਿੱਚ, ਤੁਹਾਨੂੰ ਯਾਦ ਹੋਇਆ ਇੱਕ ਸਾਲ ਪਹਿਲਾਂ ਇਸ ਦੀ ਪੋਸਟਿੰਗ ਫਾਜ਼ਿਲਕਾ ਦੇ ਵਿੱਚ ਹੁੰਦੀ ਹੈ। ਜਲਾਲਾਬਾਦ, ਫਾਜ਼ਿਲਕਾ, ਅਬੋਹਰ, ਇਹ ਉਹ ਬੈਲਟ ਹੈ ਜਿਹੜੀ ਬਾਰਡਰ ਲਾਈਨ ਤੇ ਹੈ ਤੇ ਇੱਥੇ ਨਸ਼ਾ ਸਭ ਤੋਂ ਜ਼ਿਆਦਾ ਆਉਂਦਾ। ਕਿਹਾ ਜਾਂਦਾ ਹੈ ਕਿ ਹੈਰੋਇਨ ਜਿਹੜੀ ਹੈ ਬਾਰਡਰ ਵੱਲੋਂ ਆ ਜਾਂਦੀ ਹੈ ਤੇ ਹੋਰ ਨਸ਼ਾ ਜਿਹੜਾ ਇੱਥੇ ਆਮ ਮਿਲਦਾ। ਤਾਂ ਦੱਸ ਦਈਏ ਕਿ ਇੱਥੇ ਇਹ ਡਰੱਗ ਇੰਸਪੈਕਟਰ ਲੱਗਦਾ ਇੱਕ ਸਾਲ ਪਹਿਲਾਂ। ਇੱਕ ਸਾਲ ਪਹਿਲਾਂ ਫਾਜ਼ਿਲਕਾ ਦੇ ਜਿੰਨੇ ਕੈਮਿਸਟ ਵਾਲੇ ਹੁੰਦੇ ਆ, ਜਿੰਨੇ ਦੁਕਾਨਦਾਰ ਹੁੰਦੇ ਆ ਦਵਾਈਆਂ ਦੇ ਦੁਕਾਨ ਦੇ ਮਾਲਕ, ਉਹ ਆ ਕੇ ਮਿਲਦੇ ਆ, ਬੁੱਕੇ ਦਿੰਦੇ ਆ, ਸ਼ੀਸ਼ਨ ਮਿੱਤਲ ਦਾ ਚੰਗਾ ਖਾਸਾ ਸਵਾਗਤ ਕਰਦੇ ਆ। ਪਰ ਦੱਸ ਦਈਏ ਕਿ ਹੁਣ ਸ਼ੀਸ਼ਨ ਮਿੱਤਲ ਦੇ ਕੋਲੋਂ ਦੇਖ ਸਕਦੇ ਹੋ ਤੁਸੀਂ 6 ਕਰੋੜ ਰੁਪਇਆ ਤੇ ਨਾਲ ਤੁਹਾਨੂੰ ਦੱਸ ਦਈਏ ਕਿ 6 ਕਰੋੜ ਰੁਪਏ ਦੇ ਨਾਲ ਲੱਖਾਂ ਦੀ ਨਕਦੀ ਤੇ 6 ਟਿਕਾਣਿਆਂ ਦੇ ਉੱਪਰ ਇਸ ਦੇ ਰੇਡ ਮਾਰੀ ਗਈ। ਸਪੈਸ਼ਲ ਟਾਸਕ ਫੋਰਸ ਦੀਆਂ ਟੀਮਾਂ ਪਹੁੰਚੀਆਂ, ਵੱਡੇ ਅਫਸਰ ਪਹੁੰਚੇ। ਤਾਂ ਦੇਖੋ, ਜਦੋਂ ਕਾਲੀਆਂ ਭੇਡਾਂ ਰਲ ਜਾਂਦੀਆਂ ਨੇ ਤਾਂ ਫਿਰ ਸਿਸਟਮ ਖਰਾਬ ਹੁੰਦਾ। ਸਿਸਟਮ ਵੈਸੇ ਖਰਾਬ ਨਹੀਂ ਹੁੰਦਾ, ਸਿਸਟਮ ਦੇ ਵਿੱਚ ਬਹੁਤ ਲੋਕ ਚੰਗੇ ਹੁੰਦੇ ਨੇ, ਪਰ ਜਦੋਂ ਇਹੋ ਜਿਹੇ ਕਾਲੀਆਂ ਭੇਡਾਂ ਨਾਲ ਰਲ ਜਾਂਦੀਆਂ ਉਦੋਂ ਫਿਰ ਜਿਹੜਾ ਸਿਸਟਮ ਚੰਗੇ ਦਾ ਚੰਗਾ ਮਾੜਾ ਹੋ ਜਾਂਦਾ। ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜੇ ਫਿਰ ਕੀ ਹੋਊਗਾ? ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਰੇਡ ਮਾਰ ਰਹੀ ਹੈ ਪੁਲਿਸ। ਵੱਡੇ ਪੱਧਰ ਦੇ ਉੱਪਰ, ਜੰਗੀ ਪੱਧਰ ਦੇ ਉੱਪਰ ਪੁਲਿਸ ਨੇ ਮੋਰਚਾ ਸਾਂਭਿਆ। ਸਪੈਸ਼ਲ ਟਾਸਕ ਫੋਰਸ ਜਿਹੜੀ ਬਣਾਈ ਗਈ, ਬਠਿੰਡਾ ਦੇ ਆਸੇ-ਪਾਸੇ ਏਰੀਏ ਦੇ ਉੱਪਰ ਜਿੰਨੇ ਟਿਕਾਣੇ ਇਸ ਦੇ ਸੀਗੇ ਸ਼ੀਸ਼ਨ ਮਿੱਤਲ ਦੇ, ਉੱਥੇ ਰੇਡ ਮਾਰੀ ਗਈ ਹੈ। ਸ਼ੀਸ਼ਨ ਮਿੱਤਲ ਇੱਕ ਵਿਵਾਦਿਤ ਡਰੱਗ ਇੰਸਪੈਕਟਰ। ਜਦੋਂ ਡਰੱਗ ਦੀ ਗੱਲ ਹੁੰਦੀ ਆ, ਜਦੋਂ ਅਸੀਂ ਕਹਿੰਦੇ ਆ ਕਿ ਮੈਡੀਕਲ ਦੁਕਾਨਾਂ ਦੇ ਉੱਪਰ ਨਸ਼ਾ ਵਿਕ ਰਿਹਾ, ਮੈਡੀਕਲ ਦੁਕਾਨਾਂ ਦੇ ਉੱਪਰ, ਤੁਹਾਨੂੰ ਯਾਦ ਹੋਊਗਾ ਮਾਨਸਾ ਦੇ ਪਰਵਿੰਦਰ ਝੋਟੇ ਨੇ ਮਸਲਾ ਚੁੱਕਿਆ ਸੀ, ਵੱਖੋ ਵੱਖ ਮੈਡੀਕਲ ਦੁਕਾਨਾਂ ਦੇ ਉੱਪਰ ਜਿਹੜਾ ਉਹਨੇ ਜੰਦੇ ਲਵਾਤੇ ਸੀ ਤੇ ਨਾਲ ਦੀ ਨਾਲ ਰੇਡਾਂ ਮਾਰ ਰਿਹਾ ਸੀ। ਪਰ ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਸਭ ਤੋਂ ਵੱਡੀ ਜ਼ਿੰਮੇਵਾਰੀ ਕਿਹਦੀ ਹੁੰਦੀ ਹੈ? ਜ਼ਿਲ੍ਹੇ ਦੇ ਡਰੱਗ ਇੰਸਪੈਕਟਰ ਦੀ। ਜਿਹੜਾ ਨੋਬਲ ਅਫਸਰ ਇੱਕ ਨਿਯੁਕਤ ਕੀਤਾ ਜਾਂਦਾ ਡਰੱਗ ਇੰਸਪੈਕਟਰ, ਉਹਦੀ ਜ਼ਿੰਮੇਵਾਰੀ ਹੁੰਦੀ ਹੈ। ਉਹਦਾ ਜਿਹੜਾ ਇੱਕ ਸਾਈਨ ਜਿਹੜੇ ਹੈ ਉਹ ਨਸ਼ਾ ਰੋਕਣੋਂ ਹਟਾ ਸਕਦੇ ਆ, ਕਾਰਵਾਈ ਨੂੰ ਅੱਗੇ ਵਧਾ ਸਕਦੇ ਆ। ਪਰ ਜਦੋਂ ਇਹੋ ਜਿਹੇ ਅਫਸਰ ਚੋਰਾਂ ਦੇ ਨਾਲ ਰਲ ਜਾਣ, ਡਰੱਗ ਇੰਸਪੈਕਟਰ ਜਦੋਂ ਆਪ ਨਾਲ ਰਲ ਜਾਣ, ਤਾਂ ਫਿਰ ਕੀ ਹੋਊਗਾ? ਫਿਰ ਇਹ ਜਿਹਾ ਕੁਝ ਹੁੰਦਾ ਹੈ, ਆਪ ਤਾਂ 7-7 ਕਰੋੜ ਦੀਆਂ ਪ੍ਰਾਪਰਟੀਆਂ ਬਣਾਏ ਜਾਂਦੇ ਆ, 24, 25, 26 ਬੈਂਕ ਅਕਾਊਂਟ ਖੁਲਾਏ ਜਾਂਦੇ ਆ। ਆਮ ਬੰਦਾ ਤਾਂ 24, 25 ਬੈਂਕ ਅਕਾਊਂਟ ਜਿਹੜਾ ਕਦੇ ਖੁਲਾ ਹੀ ਨਹੀਂ ਸਕਦਾ, ਕਿਉਂਕਿ ਇੰਨੇ ਰੁਪਏ ਕਿਸੇ ਕੋਲ ਹੁੰਦੇ ਨਹੀਂ। ਪਰ ਇਸ ਨੇ ਵੱਖੋ ਵੱਖ ਅਕਾਊਂਟਾਂ ਦੇ ਵਿੱਚ ਇੰਨੇ ਰੁਪਏ ਜਿਹੜੇ ਆ ਰੱਖੇ ਹੋਏ ਸੀ। ਦੋਸਤੋ, ਸ਼ੇਅਰ ਕਰ ਦਿਓ ਦੱਬ ਕੇ ਤਾਂ ਕਿ ਇਸ ਦਾ ਪਰਦਾਫਾਸ਼ ਜਿਹੜਾ ਹੋਇਆ ਪਤਾ ਲੱਗ ਜੇ ਪੂਰੇ ਪੰਜਾਬ ਨੂੰ ਤੇ ਬਾਕੀ ਡਰੱਗ ਇੰਸਪੈਕਟਰਾਂ ਨੂੰ ਵੀ ਜਿਹੜਾ ਕੰਨਾਂ 'ਚ ਜੂੰ ਸਰਕ ਜੇ ਉਹਨਾਂ ਦੇ, ਕਿ ਜੇ ਤੁਸੀਂ ਡਰੱਗ ਤਸਕਰਾਂ ਦੇ ਨਾਲ ਰਲੋਗੇ, ਨਸ਼ਾ ਤਸਕਰਾਂ ਦੇ ਨਾਲ ਰਲੋਗੇ, ਤਾਂ ਫਿਰ ਇਹ ਹਾਲ ਹੋਊਗਾ। ਇਹ ਅਸੀਂ ਨਹੀਂ ਕਹਿ ਰਹੇ, ਇਹ ਡੀਜੀਪੀ ਗੌਰਵ ਯਾਦਵ ਉਹਨਾਂ ਨੇ ਕੱਲ ਜਿਹੜਾ ਪੋਸਟ ਪਾਈ, ਉਹਨਾਂ ਨੇ ਕਿਹਾ ਕਿ ਸਾਡੀ ਸਪੈਸ਼ਲ ਟਾਸਕ ਫੋਰਸ ਦੀ ਟੀਮ ਨੇ ਜਿਹੜਾ ਇਹ ਪਰਦਾਫਾਸ਼ ਕੀਤਾ ਇਸ ਡਰੱਗ ਇੰਸਪੈਕਟਰ ਦਾ। ਸ਼ੀਸ਼ਨ ਮਿੱਤਲ ਇਸ ਦਾ ਨਾਮ ਹੈ। ਤੁਹਾਨੂੰ ਦੱਸ ਦਈਏ ਕਿ ਮੇਰੇ ਯਾਦ ਆ, ਫਾਜ਼ਿਲਕਾ ਦੇ ਵਿੱਚ 1 ਸਾਲ ਪਹਿਲਾਂ ਡਰੱਗ ਇੰਸਪੈਕਟਰ ਤੈਨਾਤ ਸੀ, ਉਸ ਤੋਂ ਬਾਅਦ ਹੋਰ ਜਗ੍ਹਾ ਦੇ ਉੱਪਰ ਤੈਨਾਤੀਆਂ ਹੋਈਆਂ। ਪਰ ਤੁਹਾਨੂੰ ਦੱਸ ਦਈਏ ਕਿ ਲੱਖਾਂ ਦੀ ਜਿਹੜੀ ਆ ਬਰਾਮਦਗੀ ਹੋਈ ਆ। ਦੇਖੋ ਕਿਵੇਂ ਗੁੱਟੀਆਂ ਨੋਟਾਂ ਦੀਆਂ ਭਰੀਆਂ ਪਈਆਂ ਨੇ, ਇਹ ਜਿਹੜੀਆਂ ਨੇ ਬਰਾਮਦ ਹੋਈਆਂ ਨੇ ਇਸ ਡਰੱਗ ਇੰਸਪੈਕਟਰ ਦੇ ਕੋਲੋਂ।